ਨਰਮਾ ਹੀ ਪੰਜ ਛੇ ਮਣ ਹੋਇਆ, ਜੇ ਸਰਕਾਰ ਧਿਆਨ ਦੇਵੇ ਤਾਂ ਝੋਨੇ ਕੰਨੀ ਤਾਂ ਜਾਣ ਦੀ ਲੋੜ ਹੀ ਨਹੀਂ। ਸਾਡੇ ਹੁੰਦੇ ਹੀ ਨਹੀਂ ਝੋਨਾ, ਮਾੜੇ ਪਾਣੀ।
ਕਿਸਾਨ ਵੀਰੋ, ਅੱਜ ਗੱਲਬਾਤ ਹੈ ਜਿਹੜੀ ਕਣਕ ਦੀ ਬਿਜਾਈ ਨੂੰ ਲੈ ਕੇ ਕਰਾਂਗੇ। ਤਕਰੀਬਨ ਕਣਕ ਦੀ ਬਿਜਾਈ ਹੈ ਜਿਹੜੀ ਉਹ ਨੇੜੇ ਲੱਗਣ ਵਾਲੀ ਹੈ। ਅੱਸੀ ਤੋਂ ਨੱਬੇ ਪਰਸੈਂਟ ਕਣਕ ਦੀ ਬਿਜਾਈ ਹੈ ਜਿਹੜੀ ਉਹ ਹੋ ਚੁੱਕੀ ਹੈ। ਕਿਤੇ ਕਣਕਾਂ ਉੱਗਰ ਆਈਆਂ ਨੇ, ਕਿਤੇ ਰੌਣੀਆਂ ਲੱਗੀਆਂ ਪਈਆਂ ਨੇ ਤੇ ਕਿਤੇ ਨਾ ਕਿਤੇ ਕਣਕ ਦੀ ਬਿਜਾਈ ਹੈ ਜਿਹੜੀ ਉਹ ਪੂਰੇ ਜੋਰਾਂ ਸ਼ੋਰਾਂ ਤੇ ਇਸ ਟਾਈਮ ਚੱਲ ਰਹੀ ਹੈ। ਕਿਤੇ ਕਣਕ ਦੀ ਬਿਜਾਈ ਹੈ ਜਿਹੜੀ ਉਹ ਮਸ਼ੀਨ ਨਾਲ ਕੀਤੀ ਜਾ ਰਹੀ ਹੈ ਤੇ ਕਿਤੇ ਕਣਕ ਦੀ ਬਿਜਾਈ ਹੈ ਜਿਹੜੀ ਉਹ ਸੁਪਰ ਸੀਡਰ ਦੇ ਨਾਲ ਕੀਤੀ ਜਾ ਰਹੀ ਹੈ। ਜੋਰਾਂ ਸ਼ੋਰਾਂ ਤੇ ਕਣਕ ਦੀ ਬਿਜਾਈ ਦਾ ਕੰਮ ਹੈ ਜਿਹੜਾ ਹੁਣ ਇਸ ਟਾਈਮ ਉਹ ਚੱਲ ਰਿਹਾ। ਕਿਤੇ ਕਿਸਾਨ ਵੀਰਾਂ ਵੱਲੋਂ ਵੱਟਾਂ ਪਾਈਆਂ ਜਾ ਰਹੀਆਂ ਨੇ, ਕਿਤੇ ਰੌਣੀਆਂ ਲੱਗੀਆਂ ਪਈਆਂ ਨੇ, ਕਿਤੇ ਮਸ਼ੀਨ ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ ਤੇ ਕਿਤੇ ਸੁਪਰ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ। ਜਰੂਰ ਆਪਣੇ ਕਮੈਂਟ ਸਾਂਝੇ ਕਰਿਓ, ਕਿਹੜਾ ਤਰੀਕਾ ਹੈ ਕਣਕ ਦੀ ਬਿਜਾਈ ਦਾ ਸਹੀ, ਮਸ਼ੀਨ ਨਾਲ ਬੀਜੀ ਹੈ ਤੁਸੀਂ ਜਾਂ ਸੁਪਰ ਸੀਡਰ ਦੇ ਨਾਲ ਤੁਸੀਂ ਬਿਜਾਈ ਕੀਤੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿਹੜਾ ਬੀਜ ਹੈ ਕਿਹੜੀ ਜ਼ਮੀਨ ਲਈ ਵਧੀਆ ਰਹਿੰਦਾ? ਇਹ ਵੀ ਕਿਸਾਨ ਵੀਰੋ ਤੁਸੀਂ ਜਰੂਰ ਆਪਣੇ ਕਮੈਂਟ ਹੈ ਜਿਹੜੇ ਸਾਂਝੇ ਕਰਿਓ। ਭਾਵੇਂ ਡੀਏਪੀ ਦੀ ਬੜੀ ਦਿੱਕਤ ਰਹੀ ਆ, ਪਰ ਫਿਰ ਵੀ ਕਿਸਾਨ ਵੀਰਾਂ ਨੇ ਕਣਕ ਦੀ ਬਿਜਾਈ ਦਾ ਸੀਜ਼ਨ ਆ ਜਿਹੜਾ ਤਕਰੀਬਨ ਮੁਕੰਮਲ ਕਰ ਲਿਆ ਗਿਆ, ਪਰ ਹਾਲੇ ਤੱਕ ਵੀ ਕਹਿੰਦੇ ਡੀਏਪੀ ਹੈ ਨਹੀਂ ਮਿਲ ਰਹੀ। ਇਹ ਵੀ ਬਹੁਤ ਵੱਡੀ ਸਮੱਸਿਆ ਰਹੀ ਹੈ ਕਣਕ ਦੀ ਬਿਜਾਈ ਦੇ ਇਸ ਸੀਜ਼ਨ ਦੇ ਵਿੱਚ। ਇਸ ਨਾਲ ਬਰੀਕੀ ਨਾਲ ਕਿਸਾਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਦਿਖਾਉਣੇ ਅੱਜ ਦੀ ਵੀਡੀਓ। ਕਿੰਨਾ ਸਮਾਂ ਹੋ ਗਿਆ ਤੈਨੂੰ ਖੇਤੀ ਨਾਲ ਜੁੜੇ ਨੂੰ?
ਸੋਲਾਂ ਸਾਲ।
ਸੋਲਾਂ ਸਾਲ ਹੋ ਗਏ। ਤੇ ਜੇ ਦੇਖਿਆ ਜਾਵੇ ਐਤਕੀ ਬੀਜਾ ਬਿਜਾਈ ਦਾ ਕਿੰਨਾ ਕੁ ਰਹਿ ਗਿਆ ਹਜੇ ਸਿਸਟਮ ਚੱਲੀ ਜਾਂਦਾ ਜਿਹੜਾ?
ਦਸ ਪਰਸੈਂਟ ਮੇਰੇ ਹਿਸਾਬ ਨਾਲ।
ਦਸ ਪਰਸੈਂਟ ਰਹਿ ਗਿਆ। ਤੇ ਜਿਹੜੀ ਕੋਈ ਕਣਕ ਕਿਤੇ ਬੀਜੀ ਹੈ, ਤੁਸੀਂ ਵੀ ਬੀਜੀ ਹੋਊ, ਕੀ ਲੱਗਦਾ ਕਿਵੇਂ ਉੱਗਰੀ ਹੈ ਕੋਈ?
ਕਣਕ ਤਾਂ ਪੀਲੀ ਜ਼ਿਆਦਾ ਹੈ ਮੇਰੇ ਹਿਸਾਬ ਨਾਲ ਤਾਂ, ਜਿਵੇਂ ਡੀਏਪੀ ਸਹੀ ਨਹੀਂ ਹੁੰਦੀ।
ਡੀਏਪੀ। ਤੇ ਲੈ ਬਾਈ, ਜਿਹੜੇ ਵੀਡੀਓ ਦੇਖੀ ਜਾਂਦੇ ਹੋ ਹਨਾ, ਬਾਈ ਨੂੰ ਵੀ ਬਹੁਤ ਲੰਮਾ ਸਮਾਂ ਹੋ ਗਿਆ ਖੇਤੀ ਨਾਲ ਜੁੜੇ ਨੂੰ, ਤੇ ਤੁਸੀਂ ਇਦੋਂ ਵੀ ਹੋ ਸਕਦਾ ਵਿੱਚ ਵੀਰ ਵੱਧ ਬੈਠੇ ਹੋਣ, ਵੀ ਬਾਈ ਕਹਿੰਦਾ ਐਤਕੀ ਕਣਕ ਥੋੜੀ ਜੀ ਬਿਰਲੀ ਉੱਗਰੀ, ਐਂ ਲੱਗਦਾ ਵੀ ਡੀਏਪੀ ਸਹੀ ਨਹੀਂ। ਮਤਲਬ ਜਿਹੜੀ ਆਹ ਡੀਏਪੀ ਮੰਨ ਲਓ ਹਲੇ ਤੱਕ ਵੀ ਨਹੀਂ ਮਿਲ ਰਹੀ, ਕੀ ਲੱਗਦਾ ਤੁਹਾਨੂੰ?
ਇਹ ਤਾਂ ਸਰੇਆਮ ਬਲੈਕ ਹੋਈ ਜਾਂਦੀ ਹੈ, ਹੁਣ ਦਿੱਸੀ ਜਾਂਦਾ ਜੀ। ਕੋਈ ਨਾ ਤਾਂ ਕੋਈ ਸਰਕਾਰ ਵੱਲੋਂ ਕੋਈ ਕੋਈ ਮੁੱਦਾ ਚੱਕਿਆ ਜਾ ਰਿਹਾ ਜੀ।
ਹੂੰ
ਕਿਉਂ ਚੋਰੀ ਛੁਪੇ ਮਿਲਦੀ ਹੈ, ਸਰੇਆਮ ਮਿਲਦੀ ਨਹੀਂ। ਸੁਸਾਇਟੀਆਂ 'ਚ ਵੀ ਪੈਸੇ ਭਰੇ ਬੈਠੇ ਅਸੀਂ ਪਹਿਲਾਂ ਤੇ ਚੈੱਕ ਕੱਟੇ ਹੋਏ ਆ, ਹਜੇ ਨਾ ਕੋਈ ਸੁਸਾਇਟੀ ਵਾਲਾ ਦਿੰਦਾ।
ਹੂੰ ਅੱਛਾ, ਕੀ ਲੱਗਦਾ ਜਿਵੇਂ ਸਰਕਾਰ ਤਾਂ ਕਹਿੰਦੀ ਹੈ ਵੀ ਕਿਸਾਨੀ ਨਾਲ ਅਸੀਂ ਖੜੇ ਆ?
ਸਰਕਾਰ ਦਾ ਹੱਕ ਤਾਂ ਬਣਦਾ ਜੀ ਵੈਸੇ ਜੇ ਖੜਨ ਤਾਂ ਜੀ। ਪਹਿਲਾਂ ਹੀ ਡੀਏਪੀ ਦਾ ਪ੍ਰਬੰਧ ਤੈਨੂੰ ਪਤਾ ਹੀ ਗਿਆਰ੍ਹਵੇਂ ਜਾਂ ਦਸਵੇਂ ਮਹੀਨੇ ਜਦੋਂ ਵੀ ਕਣਕ ਦੀ ਬਿਜਾਈ ਚੱਲਦੀ
ਤੇ ਕੋਈ ਪਰਾਲੀ ਨੂੰ ਅੱਗ ਲਾਉਣ ਵਾਲੇ ਮਸਲੇ ਤੇ ਕਾਫੀ ਕੇਸਾਂ ਦੇ ਮੰਨ ਲਓ ਕੇਸ ਪਾਏ ਆ ਹਨਾ, ਪਰਚੇ ਕੀਤੇ ਗਏ ਆ ਦਰਜ। ਤੇ ਜੇ ਦੇਖਿਆ ਜਾਵੇ ਨਰਮਾ ਪੱਟੀ ਸੀ, ਨਰਮਾ ਹੀ ਬੀਜਿਆ, ਕੀ ਕਹਿਣਾ ਚਾਹੁੰਦੇ ਹੋ?
ਨਰਮੇ ਬਾਰੇ ਤਾਂ ਹੈ ਤਾਂ ਆਪਣਾ ਖਿੱਤਾ ਮੋਇਨ ਕਿੱਤਾ ਇਹ ਨਰਮਾ ਹੀ ਹੈ ਜੀ। ਨਰਮੇ ਤੇ ਜੇ ਸਰਕਾਰ ਧਿਆਨ ਦੇਵੇ, ਕਿਉਂਕਿ ਨਰਮਾ ਹੀ ਪੰਜ ਛੇ ਮਣ ਹੋਇਆ, ਜੇ ਸਰਕਾਰ ਧਿਆਨ ਦੇਵੇ ਤਾਂ ਝੋਨੇ ਕੰਨੀ ਤਾਂ ਜਾਣ ਦੀ ਲੋੜ ਹੀ ਨਹੀਂ ਸਾਨੂੰ।
ਹੂੰ ਹੂੰ
ਅਸੀਂ ਤਾਂ ਚਾਹੁੰਦੇ ਹਾਂ ਜੀ ਕੋਈ ਨਰਮੇ ਵਾਰੀ ਚੰਗਾ ਬੀਜ ਤੇ ਚੰਗੀ ਬੀਜ ਆਵੇ, ਚੰਗੀ ਸਪਰੇਅ ਦੇਣ, ਜੇ ਕੋਈ ਮਾਰ ਪੈਂਦੀ ਹੈ ਕੋਈ ਸਬਸਿਡੀ ਸਰਕਾਰ ਦੇਵੇ ਤਾਂ।
ਹੂੰ ਵੀ ਝੋਨਾ ਨਹੀਂ ਲਾਉਂਦੇ ਕਿਸਾਨ?
ਹਾਂ, ਝੋਨੇ ਦੀ ਤਾਂ ਕੋਈ ਲੋੜ ਨਹੀਂ, ਸਾਡੇ ਹੁੰਦਾ ਹੀ ਨਹੀਂ ਝੋਨਾ, ਮਾੜੇ ਪਾਣੀ।